ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ। ਵਿਜੀਲੈਂਸ ਵੱਲੋਂ ਇੱਕ ਈਐਮਓ ਜੋ ਆਪਣੇ ਡਾਕਟਰ ਨੇ, ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ। ਕੀ ਮਾਮਲਾ ਸੀਗਾ ਇਹ? ਸ਼ਿਕਾਇਤਕਰਤਾ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਆਪਣਾ ਬਠਿੰਡਾ ਦੇ ਪਿੰਡ ਛੈਣੇਵਾਲਾ ਦੇ ਰਹਿਣ ਵਾਲੇ ਹਨ ਤੇ ਉਹਨਾਂ ਦੇ ਸੀਰੀ ਦੀ ਜਿਹੜੀ ਆਪਣਾ ਕਿਸੇ ਵਿਅਕਤੀ ਦੇ ਨਾਲ ਲੜਾਈ ਹੋ ਗਈ ਸੀ। ਇਸ ਸੰਬੰਧੀ ਜਦੋਂ ਇੱਥੇ ਆਏ ਤਾਂ ਇੱਥੋਂ ਇੱਕ ਈਐਮਓ ਸੀਗਾ ਆਪਣਾ ਡਾਕਟਰ, ਉਹਨਾਂ ਨੇ ਇਸ ਮਾਮਲੇ ਦੇ ਵਿੱਚ 12,000 ਰੁਪਏ ਵੀ ਆਪਣੀ ਰਿਸ਼ਵਤ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ, ਕਿਉਂਕਿ ਉਹਨਾਂ ਨੇ ਆਖਣਾ ਹੈ ਕਿ ਅਸੀਂ ਆਖਿਆ ਸੀ ਕਿ ਇਸ ਮਾਮਲੇ ਦੇ ਵਿੱਚ ਸਹੀ ਛਾਣਬੀਣ ਕੀਤੀ ਜਾਵੇ। ਉਹਨਾਂ ਕਿਹਾ ਕਿ ਅਗਰ ਤੁਸੀਂ ਪਰਚਾ ਕਰਵਾਉਣਾ ਹੈ ਤਾਂ 12,000 ਰੁਪਏ ਲੱਗੂਗਾ ਤੇ ਉਸ ਨੂੰ ਲੈ ਕੇ 10,000 ਦੇ ਵਿੱਚ ਉਹਨਾਂ ਦਾ ਸੌਦਾ ਹੋ ਗਿਆ। 10,000 ਦੇ ਵਿੱਚ ਸੌਦਾ ਹੋਣ ਤੋਂ ਬਾਅਦ ਬੀਤੀ ਕੱਲ੍ਹ ਉਹਨਾਂ ਵੱਲੋਂ 5000 ਰੁਪਏ ਉਸ ਨੂੰ ਵੀ ਦੇ ਦਿੱਤਾ ਗਿਆ ਸੀਗਾ ਤੇ ਅੱਜ 5000 ਰੁਪਇਆ ਵਿਜੀਲੈਂਸ ਨੇ ਆਪਣਾ ਟਰੈਪ ਲਗਾਇਆ ਗਿਆ ਤੇ ਉਸ ਨੇ ਜਦ ਇਸ ਸੰਬੰਧੀ ਵੀ ਆਪ ਵਿਜੀਲੈਂਸ ਦੇ ਨਾਲ ਗੱਲਬਾਤ ਕੀਤੀ ਤਾਂ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਸਾਰਾ ਆਪਣਾ ਟਰੈਪ ਲਗਾ ਕੇ ਅੱਜ ਉਸ ਨੂੰ ਵੀ ਆਪਣਾ ਰੰਗੇ ਹੱਥੀਂ 5000 ਰੁਪਏ ਲੈਂਦੇ ਹੋਏ ਡਾਕਟਰ ਨੂੰ ਫੜਿਆ ਗਿਆ। ਉੱਥੇ ਨਾਲ ਨਾਲ ਉਸਦੇ ਇੱਕ ਆਪਣਾ ਕਲਾਸ 4 ਵੀ ਹੈ ਜੋ ਇਸ ਮਾਮਲੇ ਵਿੱਚ ਸ਼ਾਮਲ ਸੀ, ਉਸ ਨੂੰ ਵੀ ਅੱਜ ਇਹਨਾਂ ਵੀ ਆਪਣੇ ਦੋਨਾਂ ਨੂੰ ਇਹਨਾਂ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਵਿਜੀਲੈਂਸ ਤੇ ਸ਼ਿਕਾਇਤਕਰਤਾ।
ਸਟੇਟਮੈਂਟ ਰਿਕਾਰਡ ਕੀਤੀ ਹੈ ਤਾਂ ਐਸਐਚਓ ਆਪਣੇ ਜਿਹੜੇ ਥਾਣੇ ਵਾਲੇ ਸੀਗੇ, ਉਹਦੇ 'ਚ ਕਾਰਵਾਈ ਕਰਦੇ ਹੋਏ ਇਹਨਾਂ ਨੇ ਐਮਐਲਆਰ ਕੱਟੀ ਸੀ। ਉਹਦੇ ਵਿੱਚ ਉਹ ਤੋਂ ਡਿਮਾਂਡ ਕੀਤੀ ਸੀ ਪੈਸਿਆਂ ਦੀ। ਇਹਨਾਂ ਨੇ ਪਹਿਲੇ 12,000 ਦੀ ਡਿਮਾਂਡ ਹੋਈ ਸੀਗੀ, ਜਿਹੜਾ ਇਹਨਾਂ ਦਾ ਰਾਮ ਸਿੰਘ ਫੋਰਥ ਕਲਾਸ ਹੈਗਾ, ਪਹਿਲਾਂ ਉਹ ਕਰ ਰਿਹਾ ਸੀਗਾ। ਉਦੋਂ ਬਾਅਦ ਜਿਹੜਾ 10,000 ਦੇ ਵਿੱਚ ਸੈਟਲ ਹੋਈ। 10,000 ਦੇ ਵਿੱਚੋਂ 5000 ਕੱਲ੍ਹ ਇਹਨਾਂ ਨੇ 25 ਤਰੀਕ ਨੂੰ ਲੈ ਲਿਆ ਸੀਗਾ ਡਾਕਟਰ ਸਾਹਿਬ ਨੇ ਖੁਦ। ਉਸ ਤੋਂ ਬਾਅਦ ਅੱਜ ਫਿਰ ਜੋ ਸਾਡੇ ਕੋਲ ਪੇਸ਼ੈਂਟ ਦੀ ਪਾਰਟੀ ਦਾ ਜਿਹੜਾ ਮਦਈ ਸੀਗਾ, ਉਹ ਆਇਆ ਸਾਡੇ ਕੋਲ ਵੀ ਇੱਦਾਂ ਕਰਕੇ ਸਾਡੇ ਤੋਂ ਡਿਮਾਂਡ ਕਰ ਰਹੇ ਨੇ। ਕੱਲ੍ਹ ਵੀ ਅਸੀਂ ਰਿਕਾਰਡ ਕੀਤਾ ਉਹਨੂੰ, ਅੱਜ ਵੀ ਜੋ ਔਨ ਸਾਡੇ ਕੋਲੇ ਆਇਆ ਸੀ ਤੇ ਅਸੀਂ ਇਹਨਾਂ ਨੂੰ ਮੌਕੇ ਦੇ ਉੱਤੇ ਆ ਕੇ ਰੈੱਡ ਹੈਂਡਡ ਟਰੈਪ ਕੀਤਾ ਹੈਗਾ। 5000 ਰੁਪਇਆ ਤਾਂ ਸਾਨੂੰ ਰੈੱਡ ਹੈਂਡਡ ਟਰੈਪ ਕਰਦੇ ਹੋਏ ਮਨੀ ਮਿਲ ਗਈ ਸੀ। ਉਸ ਤੋਂ ਬਾਅਦ ਉਹਨਾਂ ਦੇ ਇਨਕਸ਼ਾਫ ਦੇ ਉੱਤੇ ਬਾਕੀ ਜਿਹੜਾ 5000 ਕੱਲ੍ਹ ਲਿਆ ਸੀਗਾ, ਉਹ ਵੀ ਰਿਕਵਰ ਹੋ ਗਿਆ।
ਤੇ ਆਪਣਾ ਡੀਐਸਪੀ ਸਾਹਿਬ, ਕਿਸ ਚੀਜ਼ ਦੇ ਲਈ ਇਹਨਾਂ ਨੇ ਜਿਹੜਾ ਰਿਸ਼ਵਤ ਮੰਗੀ ਸੀਗੀ? ਕੀ ਇਹੋ ਜਿਹਾ ਮਾਮਲਾ ਸੀਗਾ?
ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਸਾਰਾ। ਅਸੀਂ ਕਿਉਂਕਿ ਐਮਐਲਆਰ ਕੱਟੀ ਹੋਈ ਹੈ, ਜਿਹੜੀ ਐਮਐਲਆਰ ਕੱਟੀ ਹੈ ਉਹਦੇ 'ਚ ਅਸੀਂ ਚੈੱਕ ਕਰਨਾ ਹੈਗਾ ਉਸ ਮੁਕੱਦਮੇ ਦੇ ਵਿੱਚ ਜਾਂ ਉਹਦੇ ਫਾਈਲ ਦੇ ਵਿੱਚ ਕੀ ਕਰਨਾ ਸੀ ਇਹਨਾਂ ਨੇ, ਉਹ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਨਹੀਂ, ਜਿਹੜਾ ਆਪਣਾ ਇਲਜ਼ਾਮ ਲੱਗਿਆ ਇਹਨਾਂ ਦੇ ਉੱਪਰ, ਉਹ ਕਿਸ ਚੀਜ਼ ਨੂੰ ਲੈ ਕੇ ਲੱਗਿਆ ਗਿਆ ਸੀਗਾ ਵੀ ਕਿਸ ਚੀਜ਼ ਤੇ ਜਿਹੜਾ 5000 ਰੁਪਈਆ?
ਕੋਈ ਧਾਰਾ 'ਚ ਵਾਧਾ ਕਰਨਾ ਸੀ ਜਾਂ ਕਿਸ ਚੀਜ਼?
ਨਹੀਂ, ਹਾਲੇ ਕਿਉਂਕਿ ਉਹਦਾ ਕੱਲ੍ਹ ਜੋ ਵਿਅਕਤੀ ਇੱਥੇ ਐਡਮਿਟ ਹੈਗਾ, ਉਹਦੀ ਸਟੇਟਮੈਂਟ ਹੀ ਅੱਜ ਰਿਕਾਰਡ ਕੀਤੀ ਹੈ। ਇਹਦੇ ਬਾਰੇ ਮੈਂ ਕਿਉਂਕਿ ਉਹ ਮੁਕੱਦਮੇ ਤੇ ਇਫੈਕਟ ਪਊਗਾ। ਅਸੀਂ ਪਹਿਲਾਂ ਥੋਰਲੀ ਅਸੀਂ ਇਨਵੈਸਟੀਗੇਟ ਕਰ ਲਈਏ, ਫਿਰ ਉਸ ਤੋਂ ਬਾਅਦ ਹੀ ਦੱਸ ਸਕਾਂਗੇ ਜੀ।
ਡਿਪਟੀ ਸਾਹਿਬ, ਡਾਕਟਰ ਦਾ ਨਾਮ ਕੀ ਹੈ, ਇਹ ਕੀ ਅਹੁਦੇ ਤੇ ਹੈ?
ਨਰਿੰਦਰਪਾਲ ਸਿੰਘ ਨੇ, ਮੈਡੀਕਲ ਅਫਸਰ ਨੇਗੇ ਜੀ।
ਡਾਕਟਰ ਸਾਹਿਬ, ਕੀ ਇਹਨਾਂ ਦੀ ਜਾਇਦਾਦ ਵਗੈਰਾ ਵੀ ਜਿਹੜਾ ਹੈਗਾ ਚੈੱਕ ਕੀਤੀ ਜਾਵੇਗੀ? ਕਿਉਂਕਿ ਕਾਫੀ ਗੱਲਾਂ ਸਾਹਮਣੇ ਆ ਰਹੀਆਂ ਜੋ ਇੱਥੇ ਸੁਣਨ ਨੂੰ ਮਿਲ ਰਹੀਆਂ ਹੈਗੀਆਂ।
ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਇਹ ਵੈਰੀਫਾਈ ਕਰਾਂਗੇ ਜੀ।
ਹੋਰ ਵੀ ਇਹਦੇ ਨਾਲ ਹੈ ਜੀ ਕੋਈ ਵਿਅਕਤੀ ਜੀ?
ਇਹਦੇ ਨਾਲ ਰਾਮ ਸਿੰਘ, ਜਿਹੜਾ ਫੋਰਥ ਕਲਾਸ ਦਾ ਇਹਨਾਂ ਦਾ ਸਵੀਪਰ ਹੈਗਾ, ਉਹ ਸੀਗਾ ਜੀ।
ਰੈਗੂਲਰ ਹੈ ਜੀ ਉਹ ਵੀ ਮੁਲਾਜ਼ਮ?
ਉਹ ਰੈਗੂਲਰ ਹੈ ਜੀ।
ਠੀਕ। ਹੁਣ ਇਸ ਤੋਂ ਅੱਗੇ ਕੀ ਕਾਰਵਾਈ ਤੁਹਾਡੇ ਵੱਲੋਂ ਜਿਹੜੀ ਹੈ, ਕੱਲ੍ਹ ਇਹਨੂੰ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾਵੇਗਾ?
ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸਾਡੇ ਜੋ ਆਪਣੇ ਨਰਿੰਦਰ ਸਿੰਘ ਜੀ ਨੇ, ਇਹ ਇਨਵੈਸਟੀਗੇਸ਼ਨ ਅਫਸਰ ਨੇ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
Thank you.
Thank you ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਇਸ?
ਨਿਰਮਲ ਸਿੰਘ ਹੈ ਜੀ, ਪਿੰਡ ਗੁਰੂਸਰ ਸੈਣੇ।
ਕੀ ਮਾਮਲਾ ਹੈ ਸਾਰਾ ਜਿਹੜਾ?
ਮਾਮਲਾ ਐ ਜੀ, ਮੇਰੇ ਸੀਰੀ ਦੇ ਕੱਲ੍ਹ ਸੱਟਾਂ ਮਾਰੀਆਂ, ਪਾਣੀ ਲਾਉਣ ਗਿਆ ਸੀ ਉੱਥੇ ਫੁੱਲੋ ਮਿੱਟੀ ਤੇ ਉਹ ਨਾ ਕਿ ਸੱਟਾਂ ਮਾਰ ਕੇ ਮੈਂ ਦਾਖਲ ਇਹਨੂੰ ਇੱਥੇ ਬਠਿੰਡੇ ਸਿਵਲ ਹਸਪਤਾਲ ਲਿਆਂਦਾ ਸੀ ਤੇ ਅਸੀਂ ਡਾਕਟਰ ਸਾਹਿਬ ਨੂੰ ਮਿਲੇ। ਡਾਕਟਰ ਸਾਹਿਬ ਨੂੰ ਅਸੀਂ ਕਿਹਾ ਵੀ ਇਹਦੇ ਸੱਟਾਂ ਮਾਰੀਆਂ। ਉਹ ਕਹਿੰਦਾ, ਯਾਰ ਜੇ ਕੇਸ ਬਣਾਉਣਾ ਤਾਂ ਐਲਐਮਆਰ ਕੱਟਣੀ ਹੈ ਤਾਂ ਪੈਸੇ ਲੱਗਣਗੇ। ਮੈਂ ਯਾਰ ਪੈਸੇ ਕਾਹਦੇ ਲੱਗਦੇ, ਸਰਕਾਰੀ ਕੰਮ ਆ ਜੀ। ਕਹਿੰਦਾ, ਨਹੀਂ ਫੇਰ ਨਹੀਂ ਮੈਂ ਦਾਖਲ ਉਹ ਨਹੀਂ ਕਰਦਾ ਜੀ। ਮੈਂ ਕਿਹਾ ਇਹ ਗਰੀਬ ਬੰਦਾ, ਇਹ ਕਿੱਥੋਂ ਦੇ ਦੂਗਾ ਜੀ ਪੈਸੇ? ਮੁੜ ਕੇ ਜੀ ਇਹਨੇ ਮੈਨੂੰ ਕਹਿੰਦਾ 12,000 ਰੁਪਈਆ ਲੱਗੂਗਾ, ਨਾਲ ਇਹਦਾ ਸਹਾਇਕ ਵੀ ਸੀ, ਉਹ ਕਹਿੰਦਾ ਮੈਂ ਗੱਲ ਕਰਾ। ਮੈਂ ਕਿਹਾ ਵੇਖ ਲਓ ਯਾਰ ਗੱਲ ਕਰੋ, ਗਰੀਬ ਬੰਦਾ ਜੀ, ਇਹ ਕਿੱਥੋਂ ਦੇ, ਮੰਗ ਕੇ ਲਿਆ ਕੇ ਦੇ ਕੇ ਦੇਣ। ਮੁੜ ਕੇ ਇਹਨੇ ਰਾਤ ਜਦੋਂ ਸਾਡੀ ਇਹਦੇ ਨਾਲ ਗੱਲਬਾਤ, 5000 ਦਾ ਇਹਨੇ ਰਾਤ ਲੈ ਲਿਆ ਜੀ ਸਾਡੇ ਤੋਂ। ਕਹਿੰਦਾ ਬਈ ਮੈਂ ਐਕਸਰੇ ਫੇਰ ਕਰਾਊਂਗਾ, ਮੈਨੂੰ ਪੈਸੇ ਤੜਕੇ ਦੇ ਦਿਓ ਜੀ। ਮੈਨੂੰ ਕਹਿੰਦਾ ਮੈਂ 2 ਵਜੇ ਆਊਂਗਾ, ਉਦੋਂ 5000 ਰੁਪਈਆ ਲੈ ਕੇ ਆ ਜੀ। ਮੈਂ ਜੀ ਫਿਰ ਭਗਵੰਤ ਮਾਨ ਨੇ ਜਿਹੜੀ ਆਹ ਕਹਿੰਦੇ ਵੀ ਰਿਸ਼ਵਤ ਬੰਦ ਕਰੋ, ਮੈਂ ਜੀ ਇਹਨਾਂ ਵਿਜੀਲੈਂਸ ਦਫ਼ਤਰ ਜਾ ਵੜਿਆ। ਮੈਂ ਉਹਨਾਂ ਕੋਲ ਜਾ ਕੇ ਕਿਹਾ ਜੀ, ਮੈਂ ਕਿਹਾ ਐਂ ਕਰਕੇ ਡਾਕਟਰ ਸਾਡੇ ਕਾਰਵਾਈ ਕਰਨ ਦੇ ਪੈਸੇ ਮੰਗਦਾ, ਕਿੱਥੋਂ ਦੇਵਾਂ ਜੀ? ਉਹਨਾਂ ਨੇ ਜੀ ਫਿਰ ਮੈਂ ਉਹਨਾਂ 5000 ਰੁਪਈਆ ਰੰਗੇ ਹੱਥੀਂ ਇਹਨੂੰ ਵੀ ਅੱਜ 2 ਵਜੇ, ਕਹਿੰਦਾ ਮੈਂ 2 ਵਜੇ ਆਊਂਗਾ, ਤੇ ਉਦੋਂ ਨਾ ਕਿ ਆ ਜੀ। ਕਹਿੰਦਾ ਜੇ 26 ਬਣਾਉਣੀ ਹੈ ਤਾਂ ਦੰਦ ਕੱਢ ਲਓ, ਕਹਿੰਦਾ ਇਹਦੀ ਸਾਰੀ ਰਿਕਾਰਡਿੰਗ ਆ ਸਾਡੇ ਕੋਲ। ਜੇ ਕਹਿੰਦਾ 26, ਮੈਂ ਕਿਹਾ 26 ਦਾ ਕਿਉਂ ਬਣਾਈਏ, ਸਹੀ ਕੰਮ ਕਰ, ਜਿਹੜੇ ਉਹਦੇ ਕਹੀ ਮਾਰੀ ਉਹੋ ਜਿਹਾ ਤੂੰ ਕਾਰਵਾਈ ਪਾ ਦੇ। ਆਹ ਗੱਲ ਹੋਈ, ਇਹਨੇ 5000 ਤੜਕ ਕੱਲ੍ਹ ਲੈ ਲਏ, 5000 ਹੁਣ ਲੈ ਲਿਆ ਜੀ।
ਤੇ ਸਹੀ ਕੰਮ ਕਰਨ ਦੇ ਵੀ ਪੈਸੇ ਮੰਗਦੇ?
ਸਹੀ ਕੰਮ ਦੇ ਵੀ ਪੈਸੇ ਮੰਗਦੇ, ਦਾਖਲ ਹੀ ਨਹੀਂ ਕਰਦਾ, ਕਹਿੰਦਾ ਦਾਖਲ ਨਹੀਂ ਮੈਂ ਕਰਦਾ। ਇਹਦਾ ਰਿਕਾਰਡ ਮਗਰ ਵੀ ਮਾੜਾ ਹੀ ਹੈ ਜੀ ਡਾਕਟਰ ਦਾ ਜੀ। ਲੰਬੀ ਰਹਿ ਕੇ ਆਈ, ਉੱਥੇ ਵੀ ਲੋਕਾਂ ਦਾ ਰਿਕਾਰਡ ਮਾੜਾ, ਪੁੱਛ ਲਓ ਜਾ ਕੇ ਲੰਬੀ।
ਕੀ ਨਾਮ ਹੈ ਡਾਕਟਰ ਦਾ?
ਇਹ ਨਿੰਦਰਪਾਲ ਸਿੰਘ ਹੈ ਜੀ।